ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਨੂਰ ਬੁਟੀਕ ਤੇਰਾਂ ਤੇਰਾਂ ਤੇ। ਅੱਜ ਤੁਹਾਨੂੰ ਆਪਾਂ ਜੋ ਕਿ ਦੱਸਿਆ ਸੀ ਕਿ ਆਪਾਂ ਪੇਂਟ ਦਾ ਵੀ ਕੰਮ ਸ਼ੁਰੂ ਕਰ ਰਹੇ ਹਾਂ ਜੀ, ਇਹ ਹੈ ਜੀ ਉਸ ਦਾ ਅੱਡਾ, ਦੇਖ ਸਕਦੇ ਹੋ ਤੁਸੀਂ। ਇਸ ਦੇ ਉੱਪਰ ਆਪਾਂ ਆਪਣਾ ਜਿਹੜਾ ਦੁਪੱਟਾ ਹੁੰਦਾ ਹੈ, ਦੁਪੱਟਾ ਲਗਾ ਸਕਦੇ ਹਾਂ, ਸੂਟ ਲਗਾ ਸਕਦੇ ਹਾਂ। ਇਹਦੇ ਨਾਲ ਕੀ ਹੁੰਦਾ ਜੀ, ਆਪਣਾ ਪ੍ਰੋਪਰ ਫਿਨਿਸ਼ਿੰਗ ਦੇ ਵਿੱਚ ਇੱਕੋ ਵਾਰ ਲੱਗਿਆ ਹੋਇਆ ਦੁਪੱਟਾ ਕੀ ਹੈ ਜਿਹੜਾ ਉਹ ਪੇਂਟ ਹੋ ਜਾਂਦਾ। ਔਰ ਇਸ ਤੋਂ ਇਲਾਵਾ ਆਪਾਂ ਇਹਦੇ ਉੱਪਰ ਅਗਰ ਮਿਰਰ ਵਗੈਰਾ ਲਗਾਉਣੇ ਆ ਦੁਪੱਟੇ ਤੇ, ਉਹ ਚੀਜ਼ ਲਗਾ ਸਕਦੇ ਹਾਂ। ਬੜੇ ਦਿਨਾਂ ਦੀ ਜੱਦੋ-ਜਹਿਦ ਦੇ ਬਾਅਦ ਆਪਣਾ ਇਹ ਅੱਡਾ ਵੀ ਰੈਡੀ ਹੋ ਕੇ ਆ ਗਿਆ ਜੀ। ਔਰ ਜਿੰਨਾ ਵੀ ਮੇਰੀਆਂ ਭੈਣਾਂ ਨੇ ਇਹ ਅੱਡਾ ਤਿਆਰ ਕਰਵਾਉਣਾ ਹੋਏ, ਉਹਦੇ ਲਈ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਜਿਵੇਂ ਆਪਣਾ ਸਵਾ ਦੋ ਜਾਂ ਢਾਈ ਮੀਟਰ ਦਾ ਦੁਪੱਟਾ ਹੁੰਦਾ ਲੰਬਾਈ ਦੇ ਵਿੱਚ, ਪਰ ਆਪਾਂ ਇਹ ਦੁਪੱਟੇ ਇਹਦੀ ਅੱਡੇ ਦੀ ਜਿਹੜੀ ਲੰਬਾਈ ਆ ਉਹ ਆਪਾਂ ਕਰਵਾਉਣੀ ਆ ਪੌਣੇ ਤਿੰਨ, ਪੌਣੇ ਤਿੰਨ ਦੇ ਨੀਅਰ ਆਪਾਂ ਇਹਦੀ ਲੈਣੀ ਆ ਲੰਬਾਈ ਜੀ। ਔਰ ਮੈਂ ਇਹਦੀ ਚੌੜਾਈ ਕਰਵਾਈ ਆ ਸਵਾ ਮੀਟਰ। ਸਵਾ ਮੀਟਰ ਦਾ ਆਪਣਾ ਪਨਾ ਹੁੰਦਾ ਜੀ, ਜਿਵੇਂ ਦੁਪੱਟੇ ਦਾ, ਚਨੂਨ ਦੇ ਫੁੱਲ ਦੁਪੱਟੇ ਦਾ ਸਵਾ ਮੀਟਰ ਦਾ ਆਪਣਾ ਪਨਾ ਹੁੰਦਾ, ਅਤੇ ਆਪਾਂ ਇਹਦੀ ਇਹ ਚੀਜ਼ ਦੀ ਚੌੜਾਈ ਕਰਵਾਈ ਆ ਡੇਢ ਮੀਟਰ। ਠੀਕ ਆ ਜੀ, ਡੇਢ ਮੀਟਰ ਦੇ ਅਕੋਰਡਿੰਗ ਕਰਵਾਈ ਹੈ। ਬਾਕੀ ਇਹਦੀਆਂ ਲੈਗਸ ਆ ਗਈਆਂ ਜੀ, ਇਹ ਆਪਾਂ ਰੇੜਨ ਵਾਲੀਆਂ ਲੈਗਸ ਕਰਵਾਈਆਂ ਨੇ। ਦੇਖੋ, ਆਪਾਂ ਇਹਨਾਂ ਨੂੰ ਅੱਗੇ ਪਿੱਛੇ ਸਾਈਡ ਤੇ ਜਿਵੇਂ ਆਪਾਂ ਜਗ੍ਹਾ ਚੇਂਜ ਕਰਨੀ ਆ, ਉਸ ਤਰੀਕੇ ਨਾਲ ਆਪਾਂ ਇਹਨੂੰ ਕਰ ਸਕਦੇ ਹਾਂ। ਪਰ ਤੁਸੀਂ ਪਲੀਜ਼ ਇੱਕ ਚੀਜ਼ ਦਾ ਧਿਆਨ ਰੱਖਿਓ, ਕਿਉਂਕਿ ਬਣਵਾਉਣ ਤੋਂ ਬਾਅਦ ਜਿਹੜੀ ਮੁਸ਼ਕਲ ਮੈਨੂੰ ਫੇਸ ਕਰਨੀ ਪਈ ਸੀ ਦੁਬਾਰਾ, ਉਹ ਇਹ ਚੀਜ਼ ਆਉਂਦੀ ਹੈ ਕਿ ਜਿਹੜੀ ਇਹਦੀਆਂ ਲੱਤਾਂ ਔਰ ਇਹਦੀ ਜਿਹੜੀ ਚੌੜਾਈ ਆ, ਚਲੋ ਲੰਬਾਈ ਤਾਂ ਆਪਾਂ ਕਰ ਲੈਂਦੇ ਹਾਂ, ਐਂਟਰ ਕਰ ਲੈਂਦੇ ਹਾਂ, ਆਪਣੀ ਸ਼ੋਪ ਹੋਵੇ ਜਾਂ ਆਪਣੇ ਘਰ ਹੋਵੇ, ਪਰ ਜਿਹੜੀ ਇਹਦੀ ਚੌੜਾਈ ਹੈ ਨਾ ਜੀ, ਉਹ ਜਸਟ ਚੌੜਾਈ ਤਾਂ ਆਪਾਂ ਟੇਢੀ ਕਰ ਲਾਂਗੇ, ਬਟ ਜਿਹੜੀਆਂ ਲੱਤਾਂ ਨੇ ਆਪਾਂ ਉਹਦੀ ਮਿਣਤੀ ਲੈ ਕੇ ਹੀ ਆਪਣਾ ਜਿਹੜਾ ਅੱਡਾ ਉਹਦੀ ਮੇਜ਼ਰਮੈਂਟ ਕਰਵਾਉਣੀ ਹੈ, ਜਾਂ ਫਿਰ ਤੁਸੀਂ ਆਪਣੀ ਹਾਈਟ ਦੇ ਅਕੋਰਡਿੰਗ ਵੀ ਕਿ ਤੁਹਾਨੂੰ ਕਿੰਨਾ ਕੁ ਉਚਾਈ 'ਤੇ ਖੜ੍ਹ ਕੇ ਜਿਵੇਂ ਤੁਸੀਂ ਪੇਂਟ ਕਰ ਸਕਦੇ ਹੋ, ਵੀ ਆਪਣੀ ਪੇਂਟ ਦੇ ਵਿੱਚ ਕਿੰਨੀ ਉਚਾਈ ਦੇ ਵਿੱਚ ਖੜ੍ਹ ਕੇ ਆਪਾਂ ਆਸਾਨੀ ਨਾਲ ਆਪਣਾ ਜਿਹੜਾ ਹੱਥ ਆ ਉਹ ਦੁਪੱਟੇ ਦੇ ਉੱਪਰ ਜਾਂ ਪੇਂਟ ਵਾਲੇ ਕੱਪੜੇ ਦੇ ਉੱਪਰ ਆਪਾਂ ਆਸਾਨੀ ਨਾਲ ਚਲਾ ਸਕਦੇ ਹਾਂ। ਅਤੇ ਸਾਨੂੰ ਜਿਹੜੀ ਮੁਸ਼ਕਿਲ ਦਾ ਆਈ ਸੀ ਸਾਹਮਣੇ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਸਾਡਾ ਜਿਹੜਾ ਦਰਵਾਜ਼ਾ ਸੀ ਨਾ ਜੀ, ਉਹਦੀ ਚੌੜਾਈ ਥੋੜ੍ਹੀ ਘੱਟ ਸੀ ਔਰ ਇਹ ਲੱਤਾਂ ਦੀ ਜਿਹੜੀ ਲੰਬਾਈ ਆ ਇਹ ਜ਼ਿਆਦਾ ਸੀ। ਤੁਹਾਨੂੰ ਪਤਾ ਹੀ ਹੈ ਸ਼ਹਿਰੀ ਦਰਵਾਜ਼ੇ ਕਿੱਡੇ ਕਿੱਡੇ ਕੁ ਹੁੰਦੇ ਆ, ਅਤੇ ਉਹ ਚੀਜ਼ ਕਰਕੇ ਜਿਹੜੀ ਆਪਣੀ ਲੱਤਾਂ ਦੀ ਪ੍ਰੋਬਲਮ ਸੀ, ਅਸੀਂ ਇਸ ਤਰੀਕੇ ਨਾਲ ਸੋਲਵ ਕੀਤੀ ਹੈ। ਹੋ ਸਕਦਾ ਤੁਹਾਨੂੰ ਵੀ ਪਸੰਦ ਆਏ।
ਹਾਂਜੀ, ਜਿਵੇਂ ਮੈਂ ਤੁਹਾਨੂੰ ਕਿਹਾ ਸੀ ਕਿ ਆਪਣੀ ਜਿਹੜੀ ਇਹ ਅੰਦਰ ਕ੍ਰੋਸ ਕਰਾਉਣ ਵਾਲੀ ਜਿਹੜੀ ਅੱਡੇ ਨੂੰ ਆਪਾਂ ਦੁਕਾਨ ਦੇ ਜਾਂ ਘਰ ਦੇ ਅੰਦਰ ਲੈ ਕੇ ਆਉਣਾ, ਉਹ ਚੀਜ਼ ਦੀ ਦਿੱਕਤ ਦੇਖੋ, ਆਪਾਂ ਨਾ ਇਹਦੀਆਂ ਲੱਤਾਂ ਅਲੱਗ ਕਰਵਾ ਕੇ, ਵੈਲਡਿੰਗ ਕਰਵਾ ਕੇ ਇਹ ਚੀਜ਼ ਕਰ ਲਈ ਹੈ ਕਿ ਆਪਾਂ ਜਦੋਂ ਆਪਣਾ ਇੱਕ ਮੌਕੇ ਆਪਾਂ ਕੰਮ ਨਹੀਂ ਕਰਨਾ ਹੈਗਾ ਨਾ ਜੀ, ਇੱਕ ਮੌਕੇ ਆਪਾਂ ਕੰਮ ਨਹੀਂ ਕਰਨਾ ਹੈਗਾ ਪੇਂਟ ਦਾ, ਤਾਂ ਆਪਾਂ ਇਹਨੂੰ ਆਸਾਨੀ ਨਾਲ ਇਹਦੀਆਂ ਚਾਰੇ ਲੱਤਾਂ ਨੇ ਜਿਹੜੀਆਂ ਉਹ ਆਪਾਂ ਇਸ ਤਰੀਕੇ ਨਾਲ ਕੱਢ ਕੇ, ਇਸ ਤਰੀਕੇ ਨਾਲ ਆਪਾਂ ਬਾਹਰ ਕੱਢ ਕੇ ਆਪਾਂ ਇਹਨੂੰ ਸਾਈਡ 'ਤੇ ਖੜ੍ਹਾ ਕਰ ਸਕਦੇ ਹਾਂ। ਅਗਰ ਆਪਾਂ ਖੜ੍ਹ ਕੇ ਪੇਂਟ ਨਹੀਂ ਕਰਨਾ ਚਾਹੁੰਦੇ, ਇੱਕ ਮੌਕੇ ਟਾਇਰਡ ਹੁੰਦੇ ਹਾਂ ਜਾਂ ਆਪਣੀ ਬੈਕ ਪੇਨ ਅਕਸਰ ਸਟਿਚਿੰਗ ਕਰਨ ਵਾਲਿਆਂ ਦੀ ਹੋ ਹੀ ਜਾਂਦੀ ਆ, ਤਾਂ ਆਪਾਂ ਇਹਨੂੰ ਡਾਊਨ ਕਰਕੇ ਬੈਠ ਕੇ ਵੀ ਪੇਂਟ ਕਰ ਸਕਦੇ ਹਾਂ। ਇਸ ਤਰੀਕੇ ਨਾਲ ਇਹਦੀਆਂ ਚਾਰੇ ਹੀ ਲੱਤਾਂ ਆਪਾਂ ਖੋਲ੍ਹ ਕੇ ਸਾਈਡ 'ਤੇ ਕਰ ਸਕਦੇ ਹਾਂ। ਅਤੇ ਇਸ ਤੋਂ ਇਲਾਵਾ ਆਪਾਂ ਇਹਨੂੰ ਇਹ ਵਾਲੇ ਟਾਇਰ ਲਗਵਾਏ ਆ ਜੀ, ਜਿਹਦੇ ਨਾਲ ਆਪਾਂ ਆਸਾਨੀ ਨਾਲ ਇਹਨੂੰ ਕਿਸੇ ਵੀ ਸਾਈਡ 'ਤੇ ਕਰਕੇ, ਜਿਵੇਂ ਕਿ ਕਈ ਵਾਰ ਆਪਾਂ ਸਾਈਡ ਦੇਣੀ ਹੁੰਦੀ ਆ ਅੱਗੇ ਪਿੱਛੇ ਜਾਂ ਸਪੇਸ ਆਪਣੀ ਘੱਟ ਹੁੰਦੀ ਆ, ਤਾਂ ਆਪਾਂ ਇਹਨੂੰ ਕਿਸੇ ਵੀ ਤਰੀਕੇ ਨਾਲ ਮੂਵਮੈਂਟ ਆਪਾਂ ਇਹਦੀ ਕਰਵਾ ਸਕਦੇ ਹਾਂ। ਆਹ ਦੇਖੋ ਜੀ, ਇੱਕ ਵਾਰੀ ਜਦੋਂ ਬਣਵਾਇਆ ਸੀ ਦੇਖਣ ਨੂੰ ਤਾਂ ਮੈਨੂੰ ਵੀ ਇਹ ਬਹੁਤ ਵੱਡਾ ਸਾਰਾ ਲੱਗਿਆ ਸੀ ਕਿ ਪਤਾ ਨਹੀਂ ਮੈਂ ਕੀ ਚੀਜ਼ ਕਰਵਾਈ ਆ, ਪਰ ਜਦੋਂ ਆਪਾਂ ਜਿਹੜੇ ਤਰੀਕੇ ਨਾਲ ਆਪਾਂ ਦੁਪੱਟਾ ਇਹਦੇ ਉੱਪਰ ਲਗਾ ਕੇ ਦੇਖਿਆ ਤਾਂ ਮੇਬੀ ਇਹ ਬਹੁਤ ਵਧੀਆ ਪਰਫੈਕਟ ਚੀਜ਼ ਬਣੀ ਆ। ਔਰ ਇਹਦੇ ਤੋਂ ਬਿਨਾਂ ਮੈਨੂੰ ਲੱਗਦਾ ਨਹੀਂ ਕਿ ਆਪਾਂ ਪੇਂਟ ਅੱਛੇ ਤਰੀਕੇ ਨਾਲ ਕਰ ਸਕਦੇ ਹਾਂ। ਕਰਨ ਨੂੰ ਤਾਂ ਆਪਾਂ ਨੋਰਮਲ ਪੇਂਟ ਕਰੀ ਜਾਂਦੇ ਹਾਂ, ਫਰੇਮ 'ਤੇ ਲਗਾ ਕੇ ਕਰ ਲਈਦੀ ਹੈ ਜੀ, ਅਤੇ ਹੋਰ ਛੋਟੇ ਅੱਡੇ ਹੁੰਦੇ ਆ ਉਹਨਾਂ 'ਤੇ ਕਰ ਲਈਦੀ ਆ, ਪਰ ਉਹ ਕੀ ਚੀਜ਼ ਹੁੰਦੀ ਹੈ ਜੀ, ਅਗਰ ਆਪਾਂ ਇੱਕੋ ਦਿਨ 'ਚ ਆਪਣੇ ਪੇਂਟ ਦਾ ਕੰਮ ਫਿਨਿਸ਼ ਕਰਨਾ ਤਾਂ ਉਸ ਚੀਜ਼ ਵਾਸਤੇ ਆਪਾਂ ਨੂੰ ਪਹਿਲਾਂ ਉਹ ਚੀਜ਼ ਨੂੰ ਸੁਕਾਉਣਾ ਪੈਂਦਾ, ਫਿਰ ਟਾਈਮਿੰਗ ਕਾਫੀ ਖਪਦੀ ਹੈ। ਇਹ ਇੱਦਾਂ ਇਹ ਹੁੰਦਾ ਕਿ ਆਪਾਂ ਇੱਕ ਸਾਰ ਇੱਕੋ ਤਰ੍ਹਾਂ ਦਾ ਕਲਰ ਯੂਜ਼ ਕਰਕੇ ਆਪਾਂ ਆਪਣੇ ਦੁਪੱਟੇ ਨੂੰ ਪੂਰੀ ਫਿਨਿਸ਼ਿੰਗ ਦੇ ਸਕਦੇ ਆ। ਹਾਂਜੀ, ਤਾਂ ਜਿਹਨੂੰ ਜਿਹਨੂੰ ਵੀ ਮੇਰਾ ਅੱਡਾ ਪਸੰਦ ਆਇਆ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ। ਮੈਂ ਦੇਖਦੀ ਹੁੰਦੀ ਹਾਂ ਕਿ ਜਿੰਨੇ ਮੇਰੇ ਕਸਟਮਰ ਆ, ਕਸਟਮਰ ਦੇ ਨੰਬਰ ਤਾਂ ਮੇਰੇ ਫੋਨ ਦੇ ਵਿੱਚ ਨੀਅਰ ਅਬਾਊਟ ਮੇਬੀ ਪੰਜ ਸੌ ਤੋਂ ਵੀ ਅੱਪ ਹੋਣੇ ਆ, ਪਰ ਦੇਖੋ ਜੀ ਲਾਈਕ ਤੁਹਾਡੇ ਸਾਹਮਣੇ ਆ, ਬਾਕੀ ਕੋਈ ਗੱਲ ਨਹੀਂ ਜੀ, ਮਰਜ਼ੀ ਆ ਤੁਹਾਡੀ। ਹਾਂਜੀ, ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ। ਕੁਛ ਕੁ ਦਿਨਾਂ ਬਾਅਦ ਆਪਾਂ ਨਾ ਤੁਹਾਨੂੰ ਇਸ ਅੱਡੇ ਦੇ ਉੱਪਰ ਦੁਪੱਟਾ ਲਾਉਣਾ ਔਰ ਕਿੱਦਾਂ ਪੇਂਟ ਕਰਨਾ, ਦੁਪੱਟੇ ਨੂੰ ਬੰਨ੍ਹਣਾ ਕਿਵੇਂ ਆ, ਖਿਚਾਵ ਕਿੰਨਾ ਚਾਹੀਦਾ, ਉਸ ਚੀਜ਼ ਬਾਰੇ ਆਪਾਂ ਵੀਡੀਓ ਅਪਲੋਡ ਕਰਾਂਗੇ ਜੀ ਤੁਹਾਡੇ। ਪਲੀਜ਼ ਮੇਰੇ ਚੈਨਲ ਨਾਲ ਬਣੇ ਰਹੋ। ਜਿਹੜੇ ਸਬਸਕ੍ਰਾਈਬ ਕਰ ਰਹੇ ਆ, ਲਾਈਕ ਕਰ ਰਹੇ ਆ, ਸ਼ੇਅਰ ਕਰ ਰਹੇ ਆ, thank you very much ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਪਲੀਜ਼ ਤੁਸੀਂ ਅਗਰ ਪੇਂਟ ਵਗੈਰਾ ਦਾ ਕੰਮ ਕਰਵਾਉਣਾ ਚਾਹੁੰਦੇ ਹੋ, ਦੇਖੋ ਜੀ, ਜਦੋਂ ਮੈਂ ਬਣਵਾਇਆ ਸੀ, ਮੈਂ ਵੀ ਬਹੁਤ ਸਰਚ ਮਾਰ ਮਾਰ ਕੇ ਇਹ ਚੀਜ਼ ਬਾਰੇ ਪਤਾ ਕੀਤਾ ਸੀ। ਮੈਂ ਚਾਹੁੰਦੀ ਹਾਂ ਕਿ ਤੁਹਾਨੂੰ ਇਸ ਚੀਜ਼ ਬਾਰੇ ਕੋਈ ਮੁਸ਼ਕਿਲ ਨਾ ਆਵੇ ਜ਼ਿਆਦਾ। So please like, share and comment. Thank you.